ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੇ ਆਪ ਦਾ ਬਿਆਨ। ਬਾਜਵਾ ਨੇ ਕਿਹਾ ਕਿ ਆਪ ਦੇ 45 ਵਿਧਾਇਕ ਭਾਜਪਾ ਦੇ ਸੰਪਰਕ ਦੇ ਵਿੱਚ ਨੇ। ਸੋ ਪ੍ਰਤਾਪ ਸਿੰਘ ਬਾਜਵਾ ਭਾਜਪਾ ਦੇ ਏਜੰਟ ਵਜੋਂ ਕੰਮ ਕਰਦੇ ਨੇ, ਆਪ ਦੇ ਵੱਲੋਂ ਕਿਹਾ। ਸੋ ਪੰਜਾਬ ਦੇ ਵਿੱਚ ਆਪ ਅਤੇ bjp ਦਾ ਆਪਰੇਸ਼ਨ ਲੋਟਸ ਫੇਲ ਹੈ। ਆਪ ਇੱਕ ਮਜ਼ਬੂਤ ਅਤੇ ਸਿਧਾਂਤਿਕ ਪਾਰਟੀ ਹੈ ਤੇ ਪਾਰਟੀ ਦਾ ਹਰ ਵਿਧਾਇਕ ਕੇਜਰੀਵਾਲ ਦੇ ਨਾਲ ਚੱਟਾਨ ਵਾਂਗ ਖੜਾ ਹੈ।
ਦੇਖੋ, ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਉਹ ਬਤੌਰ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਏਜੰਟ ਵਜੋਂ ਕੰਮ ਕਰਦੇ ਨੇਗੇ। ਆਮ ਆਦਮੀ ਪਾਰਟੀ ਦਾ ਇੱਕ ਇੱਕ ਵਿਧਾਇਕ ਅਰਵਿੰਦ ਕੇਜਰੀਵਾਲ ਜੀ ਦਾ ਚਟਾਨ ਦੀ ਤਰ੍ਹਾਂ ਖੜਾ ਗਾ, ਆਮ ਆਦਮੀ ਪਾਰਟੀ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ ਗਾ। ਅਸੀਂ ਭਾਰਤੀ ਜਨਤਾ ਪਾਰਟੀ ਦੀ ਹਰ ਇੱਕ ਨੀਤੀ ਦਾ ਡਟ ਕੇ ਵਿਰੋਧ ਕਰ ਰਹੇ ਹਾਂ। ਆਪਰੇਸ਼ਨ ਲੋਟਸ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਕਈ ਵਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਕੀਤਾ, ਪਰ ਲੇਕਿਨ ਹਰ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਫੇਲ ਹੋਈ ਆ, ਅਸਫਲ ਹੋਈ ਆ। ਪਰ ਲੇਕਿਨ ਮੈਂ ਸਮਝਦਾ ਇੱਕ ਪਾਸੇ ਤਾਂ ਕਾਂਗਰਸ ਪਾਰਟੀ ਦੇਸ਼ ਦੇ ਅੰਦਰ ਇਹ ਕਹਿ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਤੋਂ ਦੇਸ਼ ਦੇ ਸੰਵਿਧਾਨ ਨੂੰ ਖਤਰਾ ਗਾ, ਦੇਸ਼ ਦੇ ਲੋਕਤੰਤਰ ਨੂੰ ਖਤਰਾ ਗਾ, ਔਰ ਦੂਸਰੇ ਪਾਸੇ ਉਹਨਾਂ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ bjp ਦੇ ਸੰਪਰਕ ਦੇ ਵਿੱਚ ਨੇ। ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਲਈ ਕੰਮ ਕਰਨ ਵਾਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ, ਕਿਉਂਕਿ ਉਹਨਾਂ ਦੇ ਘਰ ਦੀ ਛੱਤ ਦੇ ਉੱਤੇ ਉਹਨਾਂ ਦੇ ਭਰਾ ਭਾਰਤੀ ਜਨਤਾ ਪਾਰਟੀ 'ਚ ਨੇ ਔਰ 10-12 ਪੌੜੀਆਂ ਥੱਲੇ ਜੇ ਆਈਏ ਘਰ ਤੋਂ ਤਾਂ ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ ਜੀ ਨੇ। ਇੱਥੋਂ ਪਤਾ ਲੱਗਦਾ ਕਿ ਕਹਿਣ ਨੂੰ ਤਾਂ ਪ੍ਰਤਾਪ ਸਿੰਘ ਬਾਜਵਾ ਜੀ ਸਰੀਰਕ ਤੌਰ ਦੇ ਉੱਤੇ ਕਾਂਗਰਸ ਪਾਰਟੀ 'ਚ ਨੇ, ਪਰ ਲੇਕਿਨ ਦਿਲ ਔਰ ਦਿਮਾਗ ਦੇ ਤੌਰ ਤੇ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇਗੇ। ਆਮ ਆਦਮੀ ਪਾਰਟੀ ਜਿਹੜੀ ਆ ਉਹ ਬੜੀ ਇੱਕ ਸਟਰੋਂਗ ਪਾਰਟੀ ਆ, ਆਮ ਆਦਮੀ ਪਾਰਟੀ ਸਿਧਾਂਤਕ ਪਾਰਟੀ ਆ। ਇੱਕ ਇੱਕ ਵਿਧਾਇਕ, ਇੱਕ ਇੱਕ ਕਾਰਜਕਰਤਾ, ਇੱਕ ਇੱਕ ਵਲੰਟੀਅਰ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਡਟ ਕੇ ਚਟਾਨ ਦੀ ਤਰ੍ਹਾਂ ਖੜਾ ਗਾ ਔਰ ਕਦੇ ਵੀ ਜਿਹੜਾ ਹੈਗਾ ਉਹ ਕਿਸੇ ਹੋਰ ਪਾਰਟੀ ਜਾਣ ਦੀ ਦੂਰ ਦੀ ਗੱਲ, ਆਪਣੀ ਪਾਰਟੀ ਦੇ ਕਦੇ ਪੱਲਾ ਨਹੀਂ ਛੱਡੂਗਾ। ਸੋ ਮੈਂ ਸਮਝਦਾਗਾ ਅੱਜ ਵੀ ਅਸੀਂ ਤਾਂ ਪਹਿਲਾਂ ਵੀ ਕਈ ਵਾਰ ਕਿਹਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਭਾਰਤੀ ਜਨਤਾ ਪਾਰਟੀ ਦੇ ਬਤੌਰ ਏਜੰਟ ਪੰਜਾਬ 'ਚ ਕੰਮ ਕਰ ਰਹੇ ਨੇ।
ਸਿੰਘ ਭਾਜਪਾ ਦਾ ਇੱਕ ਬਿਆਨ ਆਇਆ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ 45 ਐਮਐਲਏ ਜਿਹੜੇ ਆ ਉਹ bjp ਦੇ ਸੰਪਰਕ ਦੇ ਵਿੱਚ ਆ। ਬਾਜਵਾ ਸਾਹਿਬ, ਸੌਰੀ ਭਾਜਪਾ ਸਾਹਿਬ, ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਸਾਡੇ ਤੇ ਜਿਹੜੇ ਐਮਐਲਏ ਹੈ ਉਹ ਤੇ ਕਮਿਟਡ ਨੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਔਰ ਆਮ ਆਦਮੀ ਪਾਰਟੀ ਦੇ ਪ੍ਰਤੀ। ਉਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸੱਚੇ ਸਿਪਾਹੀ ਨੇ। ਉਹਨਾਂ ਨੂੰ ਤਾਂ bjp ਦਾ ਨਾ ਕੋਈ ਡਰ ਡਰਾ ਸਕਿਆ ਹੈਗਾ, ਨਾ ਉਹ bjp ਦਾ ਲੋਟਸ ਆਪਰੇਸ਼ਨ ਜਿਹੜਾ ਉਹਨਾਂ ਨੂੰ ਤੋੜ ਸਕਿਆ। ਪਰ ਹਾਂ, ਤੁਹਾਡੇ ਬਿਆਨ ਦੇ ਨਾਲ ਇੱਕ ਗੱਲ ਬੜੀ ਕਲੀਅਰ ਹੋ ਗਈ ਹੈ ਕਿ ਤੁਸੀਂ ਕਾਂਗਰਸ ਦੇ ਵਿੱਚ ਰਹਿ ਕੇ bjp ਲਈ ਕੰਮ ਕਰਦੇ ਹੋ, ਤੁਸੀਂ bjp ਦੇ ਏਜੰਟ ਹੋ।
ਔਰ ਬਲਕਿ ਇੱਕ ਬੰਨੇ ਤਾਂ ਤੁਹਾਡੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਉਹ ਲਗਾਤਾਰ ਇਹ ਕਹਿੰਦੀ ਹੈ ਕਿ bjp ਲੋਕਤੰਤਰ ਦੇ ਖਿਲਾਫ ਕੰਮ ਕਰ ਰਹੀ ਹੈ, bjp ਸੰਵਿਧਾਨ ਦੇ ਖਿਲਾਫ ਕਰ ਰਹੀ ਹੈ। ਪਿਛਲੇ 10 ਸਾਲਾਂ ਦੇ ਵਿੱਚ bjp ਨੇ 6 ਚੁਣੀਆਂ ਹੋਈਆਂ ਸਰਕਾਰਾਂ ਗੈਰ ਵਾਜਬ ਢੰਗ ਦੇ ਨਾਲ ਜਿਹੜੀਆਂ ਉਹ ਗਿਰਾਈਆਂ, ਤੇ ਤੁਹਾਡੀ ਕਾਂਗਰਸ ਪਾਰਟੀ ਹਾਈ ਕਮਾਂਡ ਦੇ ਉਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੀ ਹੈ, ਔਰ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ, ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਦੀ ਖੇਤੀ ਤੇ ਦਾਤਰੀ ਫੇਰ ਰਹੇ ਹੋ। ਤੇ ਮੈਂ ਤਾਂ ਬਲਕਿ ਤੁਹਾਡੀ ਕੇਂਦਰੀ ਲੀਡਰਸ਼ਿਪ ਨੂੰ ਸੁਚੇਤ ਕਰਾਂਗਾ ਕਿ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰਾਂ ਤੋਂ ਬਚੋ, ਕਿਉਂਕਿ ਤੁਹਾਨੂੰ ਖਤਰਾ ਸ਼ਾਇਦ bjp ਤੋਂ ਨਾ ਹੋਵੇ, ਤੁਹਾਡੀ ਪਾਰਟੀ ਦੇ ਵਿੱਚ ਬੈਠੇ ਹੋਏ bjp ਦੇ ਏਜੰਟਾਂ ਤੋਂ ਤੁਹਾਨੂੰ ਖਤਰਾ ਜ਼ਿਆਦਾ ਹੈ।